ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਕਿਸਾਨ ਵੀਰੋ, ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਨੀਲੀ ਰਾਵੀ ਦੇ ਵਿੱਚ, ਇਹ ਬਾਬਾ ਪੰਜਾਬ ਸਿੰਘ, ਜ਼ਿਲ੍ਹਾ ਪਟਿਆਲਾ, ਪਿੰਡ ਚਤੈਰਾ, ਉਹਨਾਂ ਦੀ ਇਹ ਮੱਝ ਹੈ। ਜਗਰਾਉਂ ਮੇਲੇ ਤੋਂ ਜਿਹੜੀ ਇਹ ਮਿਲਕ ਚਵਾਈ, ਦੁੱਧ ਚਵਾਈ ਦੇ ਵਿੱਚ ਇਹ ਪਹਿਲੇ ਨੰਬਰ ਤੇ ਹੀ ਹੈ ਨਾ। ਜੇ ਗੱਲ ਕਰੀਏ ਇਸ ਮੱਝ ਦੀ ਆਪਾਂ, ਤਾਂ ਦੱਸਣ ਦੇ ਮੁਤਾਬਕ ਹੈ ਵੀ ਇਹ ਨਵਾਬ ਬੁੱਲ ਸੀ ਕੋਈ ਨੀਲੀ ਰਾਵੀ ਦਾ, ਉਹ ਅੱਜ ਕੱਲ੍ਹ ਉਹ ਸਾਹਣ ਨਹੀਂ ਹੈਗਾ ਇੱਥੇ ਦੁਨੀਆ ਤੇ, ਤੇ ਉਹਦੀ ਇਹ ਧੀ ਆ। ਪਹਿਲੇ ਸੂਏ ਸੂਈ ਹੋਈ ਐ ਇਸ ਟਾਈਮ ਤੇ ਇਹ 6 ਦੰਦ ਜਿਹੜੀ ਇਹਦੀ ਮਤਲਬ ਉਮਰ ਕਹਿ ਸਕਦੇ ਵੀ 6 ਦੰਦ ਦੀ ਗਿਣਤੀ 'ਚ ਆਉਂਦੀ ਹੈਗੀ। 234 ਨੰਬਰ ਟੈਗ ਹੈ ਤੇ ਇਸ ਨੇ ਬੁਲਟ ਮੋਟਰਸਾਈਕਲ ਜਿੱਤਿਆ ਜੀ ਪਹਿਲੇ ਨੰਬਰ ਦੇ ਵਿੱਚ। ਦੁੱਧ ਦੀ ਗੱਲ ਕਰੀਏ ਤਾਂ 20 ਕਿਲੋ 706 ਗ੍ਰਾਮ ਇਹਨੇ ਦੁੱਧ ਚਵਾਇਆ ਜੀ PDFA Jagraon ਮੇਲੇ 2024 ਦੇ 17ਵੇਂ ਐਡੀਸ਼ਨ ਦੇ ਉੱਪਰ। 20 ਕਿਲੋ 706 ਗ੍ਰਾਮ ਪਹਿਲੇ ਸੂਏ ਦੁੱਧ ਕੱਢਿਆ ਜੀ ਇਹ। ਬਾਬੇ ਪੰਜਾਬ ਸਿੰਘ ਦੀ ਇਹ ਮੱਝ ਨੀਲੀ ਰਾਵੀ ਦੀ। ਤੇ ਪਿੱਛੇ ਇਹਦੇ ਜੇਕਰ ਬੱਚੇ ਦੀ ਗੱਲ ਕਰੀਏ ਤਾਂ ਪਿੱਛੇ ਇਹਦੇ ਹੈਗੀ ਕੱਟੀ ਆ, ਜੋ ਨੀਲੀ ਰਾਵੀ ਨੂੰ ਟੱਚ ਕਰਦੀ ਹੈਗੀ। ਤੇ ਇਹ ਕੱਟੀ ਇਸ ਮੱਝ ਦੀ ਹੈ। ਇਸ ਮੱਝ ਨੇ ਜਿੱਤਿਆ ਬੁਲਟ ਜੀ। ਬਹੁਤ ਵੱਡਾ ਰਿਕਾਰਡ ਹੈ, ਬਾਬੇ ਪੰਜਾਬ ਸਿੰਘ ਨੂੰ ਵਧਾਈ ਆ। ਤੇ ਇਹਨਾਂ ਦੀ ਇੱਕ ਮੁਰ੍ਹਾ ਨਸਲ ਦੀ ਮੱਝ ਵੀ ਆ, ਉਹ ਵੀ ਬਾਬੇ ਪੰਜਾਬ ਸਿੰਘ ਦੀ ਹੈ ਜੀ। ਨੀਲੀ ਰਾਵੀ ਦੀ ਮੱਝ ਬਾਈ ਗੁਰਲਾਲ ਦੇ ਨਾਮ ਤੇ ਪੈਂਦੀ ਹੁੰਦੀ ਹੈਗੀ ਤੇ ਮੁਰ੍ਹਾ ਦੀ ਬਾਬੇ ਪੰਜਾਬ ਸਿੰਘ ਦੇ ਨਾਮ ਤੇ ਪਾਈ ਹੋਈ ਸੀ ਮੱਝ। ਤੇ ਇਹ ਮੱਝ ਵੀ ਮੇਲੇ ਦੇ ਵਿੱਚੋਂ ਨਾਮ ਇਹਦਾ ਭਾਗ ਆ ਜੀ ਇਸ ਮੱਝ ਦਾ, ਇਹ ਵੀ ਪਹਿਲੇ ਨੰਬਰ ਤੇ ਹੀ ਹੈਗੀ। ਤਾਂ ਇਸ ਮੱਝ ਦਾ ਜਿਹੜਾ ਦੁੱਧ ਦੀ ਰਿਕਾਰਡ ਦੀ ਗੱਲ ਕਰੀਏ ਵੀ ਮੇਲੇ ਦੇ ਵਿੱਚ ਨਾ, ਇਸ ਟਾਈਮ ਇਹ ਤੀਜੇ ਸੂਏ ਸੂਈ ਹੋਈ ਹੈਗੀ ਤੇ 26 ਕਿਲੋ 726 ਗ੍ਰਾਮ ਦੁੱਧ ਇਹਨੇ ਚਵਾ ਕੇ ਪਹਿਲਾ ਨੰਬਰ ਹਾਸਲ ਕੀਤਾ ਜਗਰਾਉਂ ਮੇਲੇ ਤੋਂ। 26 ਕਿਲੋ 726 ਗ੍ਰਾਮ, ਜਾਣੀ ਦੀ 250 ਗ੍ਰਾਮ, 27 ਕਿਲੋ ਤੋਂ ਘੱਟ ਹੈ। ਤੇ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਹੀ ਟੌਪ ਕੁਆਲਿਟੀ ਦੀ ਜਿਹੜੀ ਮੱਝ ਹੈ ਇਹ ਬਾਬੇ ਪੰਜਾਬ ਸਿੰਘ ਦੀ। ਤੇ ਜੇਕਰ ਆਪਾਂ ਇਹ ਗੱਲ ਕਰੀਏ ਇਸ ਦੇ ਜਿਹੜੇ ਪਿੱਛੇ ਬੱਚੇ ਦੀ, ਤਾਂ ਬੱਚਾ ਇਹਦੇ ਮਗਰ ਹੈਗਾ ਕੱਟਾ ਜੀ। ਬਾਕੀ ਮੱਝ ਦੀ ਬੇਲ ਬਹੁਤ ਜ਼ਿਆਦਾ ਲੰਬੀ ਹੈਗੀ ਤੇ ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋਗੇ, ਜਿਹੜੀ ਪਿਓਰ ਮੁਰ੍ਹਾ ਇਹ ਚੀਜ਼ਾਂ ਹੁੰਦੀਆਂ ਨੇਗੀਆਂ। ਤੇ ਨਾਲ ਦੀ ਨਾਲ ਇਹ ਜਿਹੜਾ ਸੰਦੇਸ਼ ਮੇਰਾ ਹਰ ਇੱਕ ਵੀਡੀਓ ਦੇ ਵਿੱਚ ਹੁੰਦਾ ਕਿ ਚੰਗੇ ਪਸ਼ੂ ਰੱਖੋ, ਘੱਟ ਰੱਖੋ, ਬੇਸ਼ੱਕ ਘੱਟ ਰੱਖ ਲਓ, ਵੱਧ ਰੱਖੋ, ਵੈਸੇ ਤਾਂ ਵੱਧ ਰੱਖਣ ਦੀ ਕੋਸ਼ਿਸ਼ ਕਰੋ, ਜੇ ਨਹੀਂ ਜ਼ਿਆਦਾ ਰੱਖ ਸਕਦੇ ਤਾਂ ਘੱਟ ਰੱਖ ਲਓ, ਪਰ ਚੰਗੇ ਰੱਖ ਲਓ ਨਾ। ਤੇ ਪਿੱਛੇ ਇਹਦੇ ਕੱਟਾ ਜੀ, ਉਹ ਬਾਬੇ ਪੰਜਾਬ ਸਿੰਘ ਇਹਨਾਂ ਦੇ ਆਪਦੇ ਕੋਲ ਇੱਕ ਸਾਹਣ ਆ ਕੋਈ, ਉਸ ਦਾ ਬੱਚਾ ਹੈਗਾ। ਤੇ ਇਹ ਬਾਬੇ ਪੰਜਾਬ ਸਿੰਘ ਦੋ ਮੱਝਾਂ ਜੀ, ਇੱਕ ਮੁਰ੍ਹਾ ਤੇ ਇੱਕ ਨੀਲੀ ਰਾਵੀ ਦੀ, ਜਿਹੜੀਆਂ ਦੋਨੇ ਇਹ ਮਤਲਬ ਪਹਿਲੇ ਨੰਬਰ ਤੇ ਆਈਆਂ, ਦੋਨਾਂ ਨੇ ਬੁਲਟ ਜਿੱਤਿਆ ਗਾ। ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਜੀ। ਤੇ ਕਿਉਂਕਿ ਸਾਡੇ ਜਿਹੜੇ Bhag Singh Farm ਆ, ਤੁਹਾਡੇ ਨਾਲ ਸਾਰੇ ਮੇਲਿਆਂ ਦੀਆਂ ਵੀਡੀਓ, ਚੰਗੇ ਚੰਗੇ ਪਸ਼ੂਆਂ ਦੀ ਇੰਟਰਵਿਊ ਤੇ ਖਰੀਦ ਵੇਚ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਆਪਾਂ ਆਪਦੇ ਪਸ਼ੂਆਂ ਦੀ ਵੀ ਤੁਹਾਡੇ ਨਾਲ ਵੀਡੀਓ ਜਿਹੜੀ ਸਮੇਂ-ਸਮੇਂ ਤੇ ਸਾਂਝੀ ਕਰਦੇ ਰਹਿੰਦੇ ਹੈਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ ਤੇ ਫੇਸਬੁੱਕ ਪੇਜ ਨੂੰ ਵੀ ਲਾਈਕ ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਸੋ ਇਹ ਪੰਜਾਬ ਸਿੰਘ ਨੂੰ, ਪੂਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਮਿਲਦੇ ਹਾਂ ਆਪਾਂ ਇੱਥੇ ਚੜਿੱਕ ਮੇਲੇ ਤੇ ਵੀ ਪਹੁੰਚ ਰਹੇ ਹਾਂ। ਸਤਿ ਸ੍ਰੀ ਅਕਾਲ ਜੀ, ਧੰਨਵਾਦ।